ਬੇਣਤੀ ਨਿਮਾਨਿਆਂ ਦੀ ਸੁਣੋ ਪਾਤਸ਼ਾਹ ਭਲਾ ਕਰੋ ਦਸਾਂ ਦਾ ਕੌਮ ਦੀ ਝੜਤ ਵਾਲੀ ਗੱਲ ਕਰੀਏ ਪਤਾ ਨਹੀਂ ਸੋਸਾਂ ਦਾ ਕੌਮ ਦੀ ਝੜਤ ਵਾਲੀ ਗੱਲ ਕਰੀਏ ਪਤਾ ਨਹੀਂ ਸੋਸਾਂ ਦਾ ਮਨ ਸਾਡਾ ਟਿਕੇ ਜੋਂ ਤੁਰੂ ਟਕਾਲਿਆ ਗਗਨਾਂ ਦੇ ਥਾਲ ਚ ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟਕਸਾਲ ਤੇ ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟਕਸਾਲ ਤੇ ਹੋ ਬੇਨਤੀ ਕਬੂਲ ਕੇ ਪੜਾਇਆ ਬਾਣੀ ਨੂੰ ਬੇਨਤੀ ਕਬੂਲ ਕੇ ਪੜਾਇਆ ਬਾਣੀ ਨੂੰ ਕਾ ਸਮੇਤ ਸੀ ਤਨ ਮਨ ਲਾ ਕੇ ਕੰਨਿਆ ਨੇ ਸਵਾਰ ਲੈ ਕਾਇਆ ਵਲ ਖੇਤ ਸੀ ਤਨ ਮਨ ਲਾ ਕੇ ਕੰਨਿਆ ਨੇ ਸਵਾਰ ਲੈ ਕਾਇਆ ਵਲ ਖੇਤ ਸੀ ਉਹ ਸੱਚੀਆਂ ਸਦਗਰਾਂ ਨੇ ਲਾਹ ਖੱਟਿਆ ਸੀ ਸਮੇ ਦੀ ਚਾਹ ਤੇ ਵਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟੱਕ ਸਾਲ ਤੇ ਵਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟੱਕ ਸਾਲ ਤੇ ਬੇਣਤੀ ਨੇ ਮਾਨਿਆਂ ਦੀ ਸੋ ਪਾਤਸ਼ਾ ਭਲਾ ਕਰੋ ਦਸਾਂ ਦਾ ਔਮ ਦੀ ਝੜਤ ਵਾਲੀ ਗੱਲ ਕਰੀਏ ਪਤਾ ਨਹੀਂ ਸੋ ਆਸਾਂ ਦਾ ਕੌਮ ਦੀ ਝੜਤ ਵਾਲੀ ਗੱਲ ਕਰੀਏ ਪਤਾ ਨਹੀਂ ਸੋ ਆਸਾਂ ਦਾ ਮਨ ਸਾਡਾ ਟਿਕੇ ਜੋਂ ਤਰੂ ਟਕਾਲਿਆ ਗਗਨਾਂ ਦੇ ਥਾਲ ਚ ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟਕਸਾਲ ਤੇ ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟਕਸਾਲ ਤੇ ਹੋ ਬੇਣਤੀ ਕਬੂਲ ਕੇ ਪੜਾਇਆ ਬਾਣੀ ਨੂੰ ਬੇਣਤੀ ਕਬੂਲ ਕੇ ਪੜਾਇਆ ਬਾਣੀ ਨੂੰ ਅਰਥਾਂ ਸਮੇਤ ਸੀ ਤਨ ਮਨ ਲਾ ਕੇ ਕੰਨਿਆ ਨੇ ਸਵਾਰ ਲੈ ਕਾਇਆ ਵਲ ਖੇਤ ਸੀ ਤਨ ਮਨ ਲਾ ਕੇ ਕੰਨਿਆ ਨੇ ਸਵਾਰ ਲੈ ਕਾਇਆ ਵਲ ਖੇਤ ਸੀ ਓ ਸੱਚਿਆਂ ਸਦਗਰਾਂ ਨੇ ਲਾਹ ਖੱਟਿਆ ਸੀ ਸਮੇਂ ਦੀ ਚਾਹ ਤੇ ਵਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟਕਸਾਲ ਤੇ ਵਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟਕਸਾਲ ਤੇ ਬੇਣਤੀ ਨੇ ਮਾਣਿਆਂ ਦੀ ਸੁਣੋ ਪਾਤਸ਼ਾਹ ਭਲਾ ਕਰੋ ਦਾਸਾਂ ਦਾ ਕੌਮ ਦੀ ਝੜਤ ਵਾਲੀ ਗੱਲ ਕਰੀਏ ਪਤਾ ਨਹੀਂ ਸੋ ਆਸਾਂ ਦਾ ਕੌਮ ਦੀ ਝੜਤ ਵਾਲੀ ਗੱਲ ਕਰੀਏ ਪਤਾ ਨਹੀਂ ਸੋ ਆਸਾਂ ਦਾ ਮਨ ਸਾਡਾ ਟਿਕੇ ਜੋਂ ਤਰੂ ਟਕਾਲਿਆ ਗਗਨਾਂ ਦੇ ਥਾਲ ਚ ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟਕਸਾਲ ਤੇ ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟਕਸਾਲ ਤੇ ਉਹ ਬੇਣਤੀ ਕਬੂਲ ਕੇ ਪੜਾਇਆ ਬਾਣੀ ਨੂੰ ਬੇਣਤੀ ਕਬੂਲ ਕੇ ਪੜਾਇਆ ਬਾਣੀ ਨੂੰ ਅਰਥਾਂ ਸਮੇਤ ਸੀ ਤਨ ਮਨ ਲਾ ਕੇ ਕੰਨਿਆ ਨੇ ਸਵਾਰ ਲੈ ਕਾਇਆ ਵਲ ਖੇਤ ਸੀ ਤਨ ਮਨ ਲਾ ਕੇ ਕੰਨਿਆ ਨੇ ਸਵਾਰ ਲੈ ਕਾਇਆ ਵਲ ਖੇਤ ਸੀ ਉਹ ਸੱਚਿਆਂ ਸਦਗਰਾਂ ਨੇ ਲਾਹ ਖੱਟਿਆ ਸੀ ਸਮੇਂ ਦੀ ਚਾਹ ਤੇ ਵਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟਕਸਾਲ ਤੇ ਵਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟਕਸਾਲ ਤੇ ਬੇਣਤੀ ਨੇ ਮਾਨਿਆਂ ਦੀ ਸੁਣੋ ਪਾਤਸ਼ਾਹ ਭਲਾ ਕਰੋ ਦਾਸਾਂ ਦਾ ਕੌਮ ਦੀ ਝੜਤ ਵਾਲੀ ਗੱਲ ਕਰੀਏ ਪਤਾ ਨਹੀਂ ਸੋਸਾਂ ਦਾ ਕੌਮ ਦੀ ਝੜਤ ਵਾਲੀ ਗੱਲ ਕਰੀਏ ਪਤਾ ਨਹੀਂ ਸੋਸਾਂ ਦਾ ਮਨ ਸਾਡਾ ਟਿਕੇ ਜੋਂ ਤਰੂ ਟਕਾਲਿਆ ਗਗਨਾਂ ਦੇ ਥਾਲ ਚ ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟਕਸਾਲ ਤੇ ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟਕਸਾਲ ਤੇ ਉਹ ਬੇਣਤੀ ਕਬੂਲ ਕੇ ਪੜਾਇਆ ਬਾਣੀ ਨੂੰ ਬੇਣਤੀ ਕਬੂਲ ਕੇ ਪੜਾਇਆ ਬਾਣੀ ਨੂੰ ਅਰਥਾਂ ਸਮੇਤ ਸੀ ਤਨ ਮਨ ਲਾ ਕੇ ਕੰਨਿਆ ਨੇ ਸਵਾਰ ਲੈ ਕਾਇਆ ਵਲ ਖੇਤ ਸੀ ਤਨ ਮਨ ਲਾ ਕੇ ਕੰਨਿਆ ਨੇ ਸਵਾਰ ਲੈ ਕਾਇਆ ਵਲ ਖੇਤ ਸੀ ਉਹ ਸੱਚਿਆਂ ਸਦਗਰਾਂ ਨੇ ਲਾਹ ਖੱਟਿਆ ਸੀ ਸਮੇਂ ਦੀ ਚਾਹਤ ਵਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟਕਸਾਲ ਤੇ ਵਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟਕਸਾਲ ਤੇ ਬੇਣਤੀ ਨੇ ਮਾਣਿਆਂ ਦੀ ਸੁਣੋ ਪਾਤਸ਼ਾਹ ਭਲਾ ਕਰੋ ਦਸਾਂ ਦਾ ਪੌਮ ਦੀ ਝੜਤ ਵਾਲੀ ਗੱਲ ਕਰੀਏ ਪਤਾ ਨਹੀਂ ਸੋਸਾਂ ਦਾ ਕੌਮ ਦੀ ਝੜਤ ਵਾਲੀ ਗੱਲ ਕਰੀਏ ਪਤਾ ਨਹੀਂ ਸੋਸਾਂ ਦਾ ਮਨ ਸਾਡਾ ਟਿਕੇ ਜੋਂ ਤਰੂ ਟਕਾਲਿਆ ਗਗਨਾਂ ਦੇ ਥਾਲ ਚ ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟਕਸਾਲ ਤੇ ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟਕਸਾਲ ਤੇ ਹੋ ਬੇਣਤੀ ਕਬੂਲ ਕੇ ਪੜਾਇਆ ਬਾਣੀ ਨੂੰ ਬੇਣਤੀ ਕਬੂਲ ਕੇ ਪੜਾਇਆ ਬਾਣੀ ਨੂੰ ਅਰਥਾਂ ਸਮੇਤ ਸੀ ਤਨ ਮਨ ਲਾ ਕੇ ਕੰਨਿਆ ਨੇ ਸਵਾਰ ਲੈ ਕਾਇਆ ਵਲੇ ਖੇਤ ਸੀ ਤਨ ਮਨ ਲਾ ਕੇ ਕੰਨਿਆ ਨੇ ਸਵਾਰ ਲੈ ਕਾਇਆ ਵਲੇ ਖੇਤ ਸੀ ਉਹ ਸੱਚੀਆਂ ਸਦਗਰਾਂ ਨੇ ਲਾਹ ਖੱਟਿਆ ਸੀ ਸਮੇ ਦੀ ਚਾਹ ਤੇ ਵਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟਕਸਾਲ ਤੇ ਵਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟਕਸਾਲ ਤੇ ਬੇਣਤੀ ਨੇ ਮਾਣਿਆਂ ਦੀ ਸੋ ਪਾਤਸ਼ਾ ਭਲਾ ਕਰੋ ਦਸਾਂ ਦਾ ਕੌਮ ਦੀ ਝੜਤ ਵਾਲੀ ਗੱਲ ਕਰੀਏ ਪਤਾ ਨਹੀਂ ਸੋਸਾਂ ਦਾ ਕੌਮ ਦੀ ਝੜਤ ਵਾਲੀ ਗੱਲ ਕਰੀਏ ਪਤਾ ਨਹੀਂ ਸੋਸਾਂ ਦਾ ਮਨ ਸਾਡਾ ਟਿਕੇ ਜੋਂ ਤਰੂ ਟਕਾਲਿਆ ਗਗਨਾਂ ਦੇ ਥਾਲ ਚ ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟਕਸਾਲ ਤੇ ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟਕਸਾਲ ਤੇ ਹੋ ਬੇਣਤੀ ਕਬੂਲ ਕੇ ਪੜਾਇਆ ਬਾਣੀ ਨੂੰ ਬੇਣਤੀ ਕਬੂਲ ਕੇ ਪੜਾਇਆ ਬਾਣੀ ਨੂੰ ਅਰਥਾਂ ਸਮੇਤ ਸੀ ਤਨ ਮਨ ਲਾ ਕੇ ਕੰਨਿਆ ਨੇ ਸਵਾਰ ਲੈ ਕਾਇਆ ਵਲ ਖੇਤ ਸੀ ਤਨ ਮਨ ਲਾ ਕੇ ਕੰਨਿਆ ਨੇ ਸਵਾਰ ਲੈ ਕਾਇਆ ਵਲ ਖੇਤ ਸੀ ਉਹ ਸੱਚੀਆਂ ਸਦਗਰਾਂ ਨੇ ਲਾਹ ਖੱਟਿਆ ਸੀ ਸਮੇਂ ਦੀ ਚਾਹਤ ਵਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟਕਸਾਲ ਤੇ ਵਾਜਾਂ ਵਾਲੇ ਪਿਤਾ ਹੱਥ ਰੱਖੋ ਮੇਰ ਦਾ ਸੱਚੀ ਟਕਸਾਲ ਤੇ